ਹਾਈ ਆ ਫੇ ਕੱਢਦਾ ਬਾਹਰ ਇੱਕ ਗੱਬਰ ਰੱਸਾ ਪਾ ਘੋੜੀ ਨੂੰ।
ਕਿਹੜਾ ਛੇੜ ਲੱਗ ਰਿਹਾ, ਖੜੀਆਂ ਰਹਿਣ।
ਖੜੀ ਨਾ, ਇੱਕ ਮਿੰਟ।
ਉਹ ਪਿਆ ਹੀ ਰੱਸਾ ਇੱਧਰ। ਇਹ ਛੇ ਤਰੀਕ ਨੂੰ ਮਹੀਨਾ ਹੋਣਾ ਜੀ।
ਦੱਸਣਾ ਕੌਣ ਹੈ ਤੂੰ?
ਕਿੱਥੇ ਰੱਸਾ ਰੱਖ?
ਹੋ ਗਈ ਪਾਰਟੀ ਬਈ।
ਉਹ ਵੈਰੀ
ਆ ਬੱਲੇ, ਵਧਾਈਆਂ ਜੀ।
ਨਾਲੇ ਕੋਈ ਸ਼ੱਕ ਨਹੀਂ ਭੋਰਾ ਵੀ।
ਇੱਧਰ ਇੱਧਰ ਨੂੰ।
ਇਹ ਨਹੀਂ ਵੀ ਦੁਬਾਰਾ ਚੈੱਕ ਕਰਨੀ ਪਊਗੀ ਜਾਂ ਉਹ ਕਰਨਾ ਪਊਗਾ ਜਾਂ ਉਹ ਕਰਨਾ ਪਊਗਾ।
ਵਾਹ ਜੀ ਵਾਹ, ਵਧਾਈ ਹੋਵੇ ਜੀ।
ਵਧਾਈ ਜੀ, ਵਧਾਈ।
ਤੇ ਇਹਦੇ ਆਪਾਂ ਇੰਜੈਕਸ਼ਨ ਬਾਈ ਤੋਂ ਚੰਗੀ ਤਰ੍ਹਾਂ ਇਹ ਥੋੜੋ ਗੱਲ ਆ।
ਹਾਂ ਬਾਈ ਦੱਸੋ।
ਇਹ ਜਦ ਦੱਸੋ। ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਪਹੁੰਚੇ ਹਾਂ ਪਿੰਡ ਗੁਰੂਸਰ ਯੋਧੇ ਤੇ ਬਾਕੀ ਵੀਰ ਦੱਸਣਗੇ, ਵੀਰ ਕੁਲਦੀਪ ਸਿੰਘ ਜੀ, ਕੀ ਹਿਸਟਰੀ ਹੈ ਸਾਰੀ ਘੋੜੀ ਦੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘੋੜੀ ਸਾਡੀ ਤਿੰਨ ਸਾਲਾਂ ਤੋਂ ਖਾਲੀ ਰਹਿ ਰਹੀ ਸੀ ਜੀ। ਮੰਨ ਲਓ ਤਿੰਨ ਸਾਲ ਹੋ ਗਏ ਇਹਨੂੰ ਸੂਈ ਨੂੰ ਜੀ। ਉਸ ਤੋਂ ਬਾਅਦ ਇਹ ਰਹੀ ਨਹੀਂ ਗੀ। ਬਹੁਤੇ ਡਾਕਟਰਾਂ ਤੋਂ ਟ੍ਰੀਟਮੈਂਟ ਕਰਵਾ ਲਿਆ ਜੀ ਅਸੀਂ, ਪਰ ਉਹਦੇ ਵਿੱਚ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਜੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ, ਡਾਕਟਰ ਸਾਹਿਬ ਨਾਲ ਸਾਡਾ ਰਾਬਤਾ ਕਾਇਮ ਹੋਇਆ ਜੀ। ਡੇਢ ਮਹੀਨੇ ਦੇ ਵਿੱਚ ਡਾਕਟਰ ਸਾਹਿਬ ਨੇ ਇਹਦਾ ਟ੍ਰੀਟਮੈਂਟ ਕੀਤਾ ਜੀ। ਡੇਢ ਮਹੀਨੇ ਦੇ ਵਿੱਚ ਅੱਜ ਘੋੜੀ ਸਾਡੀ ਦੁਬਾਰਾ ਚੈੱਕ ਪਾਸ ਹੋ ਗਈ ਹੈ ਜੀ। ਤੇ ਡਾਕਟਰ ਸਾਹਿਬ ਦਾ ਬਹੁਤ ਵਧੀਆ ਟ੍ਰੀਟਮੈਂਟ ਕੀਤਾ ਜੀ ਇਹਨਾਂ ਨੇ, ਤੇ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਦਾ ਜੀ। ਸਾਡੀ ਮਿਹਨਤ ਪੱਲੇ ਪੈ ਗਈ ਜੀ। ਦੋ ਮਹੀਨੇ ਇਹਨਾਂ ਨੇ ਇਲਾਜ ਕਰਕੇ ਸਾਡੀ ਘੋੜੀ ਮੰਨ ਲਓ ਅੱਜ ਪੱਚੀ ਦਿਨਾਂ ਦੀ ਘੋੜੀ ਚੈੱਕ ਕਰਤੀ ਜੀ, ਗੱਬਣ ਚੈੱਕ ਪਾਸ ਹੋ ਗਈ ਜੀ।
ਚੈੱਕ ਪਾਸ। ਹਾਂਜੀ,
ਤਿੰਨ ਸਾਲਾਂ ਤੋਂ ਅਸੀਂ ਪੂਰਾ ਜੂਝ ਰਹੇ ਸੀ ਜੀ ਇਸ ਗੱਲ ਨਾਲ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇੰਨੀ ਗੱਲ ਸੀ।